ਕਈ ਸਾਲਾਂ ਤੋਂ ਜਿਹੜੇ भोले-ਭਾਲੇ ਲੋਕੀ ਨੇ ਕਿਸਾਨ ਲੇਡੀਜ਼ ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਨੇ ਉਹਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਬੈਂਕ ਖਾਤਿਆਂ 'ਚ ਜਮਾ ਸੀਗੀ ਉਹਨੂੰ ਸਿਸਟਮੈਟਿਕ ਤਰੀਕੇ ਨਾਲ ਅ ਪਿਛਲੇ ਬਹੁਤ ਸਾਲਾਂ ਤੋਂ ਇਹਨੇ ਉਹਦਾ ਗਵਨ ਕੀਤਾ ਹੈ ਨੇ ਆਪਣਾ ਸ਼ਾਤਰ ਦਿਮਾਗ ਇਸਤੇਮਾਲ ਕਰਦੇ ਹੋਏ 15 ਸਾਲ ਸੇ ਇਹ ਉਸੀ ਬੈਂਕ 'ਚ ਸੀ ਇਹਨੇ ਆਪਣੇ ਰਿਲੇਸ਼ਨਸ ਬਣਾਏ ਲੋਕਾਂ ਦਾ ਇਹਨੇ ਭਰੋਸਾ ਜਿੱਤਾ ਔਰ ਬੈਂਕ ਪਾਸਬੁੱਕ 'ਚ ਇਹ ਪੈਸੇ ਲੈ ਕੇ ਰੱਖ ਲੈਂਦਾ ਸੀ ਇਹ ਐਂਟਰੀ ਨਹੀਂ ਕਰਦਾ ਸੀ ਐਜ਼ ਆਫ ਨਾਓ ਔਨ ਰਿਕਾਰਡ ਸਾਡੇ ਕੋਲ 186 ਦਰਖਾਸਤਾਂ ਫਰੀਦਕੋਟ ਪੁਲਿਸ ਨੂੰ ਮੌਸੂਲ ਹੋਈ ਜੇਚ ਕਰੀਬਨ 14 ਕਰੋੜ ਰੁਪਏ ਦੀ ਜਿਹੜੀ ਇਲੇਜਿਟ ਠੱਗੀ ਦਾ ਜ਼ਿਕਰ ਕੀਤਾ ਗਿਆ ਹੈ ਮਿਹਨਤ ਤੇ ਖੂਨ ਪਸੀਨੇ ਦੀ ਕਮਾਈ ਦੀ ਪਾਈ ਪਾਈ ਜੋੜ ਕੇ ਅਸੀਂ ਆਪਣੇ ਭਵਿੱਖ ਲਈ ਜਾਂ ਫਿਰ ਬੱਚਿਆਂ ਦੇ ਲਈ ਬੈਂਕ ਵਿੱਚ ਪੈਸਾ ਜਮ੍ਹਾਂ ਕਰਾਉਂਦੇ ਹਾਂ ਅਕਸਰ ਹੀ ਸਰਕਾਰੀ ਬੈਂਕਾਂ ਤੇ ਲੋਕ ਵਿਸ਼ਵਾਸ ਕਰਦੇ ਨੇ ਕਿ ਉੱਥੇ ਤੁਹਾਡਾ ਪੈਸਾ ਸੁਰੱਖਿਅਤ ਹੈ ਪਰ ਕੀ ਤੁਹਾਨੂੰ ਪਤਾ ਹੈ ਕਿ ਜੋ ਪੈਸਾ ਤੁਸੀਂ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਹੋ ਉਹ ਅਸਲ ਵਿੱਚ ਤੁਹਾਡੇ ਖਾਤਿਆਂ ਵਿੱਚ ਪਿਆ ਹੈ ਜਾਂ ਨਹੀਂ ਕਰੋੜਾ ਰੁਪਏ ਦਾ ਘੁਟਾਲਾ ਸਾਹਮਣੇ ਆਇਆ ਹੈ ਜਿਸ ਦੇ ਵਿੱਚ ਸਰਕਾਰੀ ਬੈਂਕ ਦੇ ਕਲਰਕ ਅਮਿਤ ਢੀਂਗੜਾ ਨੇ ਲੋਕਾਂ ਦੇ ਐਫ ਡੀ ਅਤੇ ਸੇਵਿੰਗ ਖਾਤਿਆਂ ਦੇ ਪੈਸੇ ਦੇ ਨਾਲ ਠੱਗੀ ਮਾਰੀ ਹੈ ਠੱਗੀ ਕੋਈ ਛੋਟੀ ਮੋਟੀ ਨਹੀਂ ਬਲਕਿ 14 ਕਰੋੜ ਰੁਪਏ ਦੀ ਠੱਗੀ ਕੀਤੀ ਗਈ ਹੈ ਇਹ ਠੱਗੀ ਮਾਰ ਕੇ ਛਾਤਰ ਕਲਰਕ ਯੂਪੀ ਦੇ ਮਥਰਾ ਚ ਜਾ ਲੁਕਿਆ ਜਿੱਥੋਂ ਪੰਜਾਬ ਪੁਲਿਸ ਇਸ ਨੂੰ ਬੜੀ ਮੁਸ਼ਕਲ ਦੇ ਨਾਲ ਗ੍ਰਿਫਤਾਰ ਕਰਕੇ ਲੈ ਕੇ ਆਈ ਹੈ ਕਿ ਪਿਛਲੇ ਦਿਨਾਂ ਚ ਇੱਕ ਮਲਟੀਪਲ ਕਰੋੜ ਦਾ ਜਿਹੜਾ ਘੁਟਾਲਾ ਹੋਇਆ ਸੀ ਐਸਬੀਆਈ ਬੈਂਕ ਸਾਦਿਕ ਬ੍ਰਾਂਚ ਵਿਖੇ ਉਹ ਚ ਪਿਛਲੇ ਇੱਕ ਹਫਤੇ ਵਿੱਚ ਸਾਡੀ ਟੀਮਾਂ ਨੇ ਬਹੁਤ ਅੰਦੇ ਹੀ ਨਾਲ ਕੰਮ ਕੀਤਾ ਔਰ ਇਹ ਪੂਰੀ ਜਿਹੜੀ ਕਾਰਵਾਈ ਹੈ ਇਹ ਐਸਪੀਡੀ ਸੰਦੀਪ ਵਡੇਰਾ ਦੀ ਸੁਪਰਵਾਈਜ਼ਨ ਹੈ ਡੀਐਸਪੀ ਫਰੀਦਕੋਟ ਤਰਲੋਚਨ ਜੀ ਔਰ ਐਸਐਚਓ 사adik ਨਦੀਪ ਪੱਟੀ ਇਹਨਾਂ ਨੇ ਬਹੁਤ ਇੱਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਔਰ ਇੱਕ ਕੇ ਬਾਅਦ ਇੱਕ ਉਹਦੀ ਜਿਹੜੀ ਪਰਤਾਂ ਹੈਗੀਆਂ ਉਹਨੂੰ ਉਧੇੜਦੇ ਹੋਏ ਜਿਹੜਾ ਮੁੱਖ ਦੋਸ਼ੀ ਹੈ ਇਹ ਚ ਬੈਂਕ ਕਲਰਕ ਅਮਿਤ ਟਿੰਗਰਾ ਉਹਨੂੰ ਕੱਲ ਰਾਤੀ ਅਰੈਸਟ ਕੀਤਾ ਹੈ ਔਰ ਇਹ ਜਿਹੜਾ ਮੁੱਖ ਦੋਸ਼ੀ ਹੈ ਇਹਨੂੰ ਬ੍ਰਿੰਦਾਵਨ ਤੋਂ ਅरेस्ट ਕੀਤਾ ਗਿਆ ਹੈ ਔਰ ਇਹ ਮੈਂ ਧੰਨਵਾਦ ਵੀ ਦੇਣਾ ਚਾਹਾਂਗੀ ਮਥਰਾ ਪੁਲਿਸ ਦਾ ਜਿਨ੍ਹਾਂ ਨੇ ਫਰੀਦਕੋਟ ਪੁਲਿਸ ਪੰਜਾਬ ਪੁਲਿਸ ਦੀ ਉੱਤੇ ਬਹੁਤ ਜ਼ਿਆਦਾ ਹੈਲਪ ਕੀਤੀ ਇਹ ਜਿਹੜਾ ਪੂਰਾ ਮਸਲਾ ਹੈ ਇਹ 21 ਜੁਲਾਈ ਸਾਡੇ ਧਿਆਨ ਚ ਆਇਆ ਜੇਜ ਇਹ ਸਾਨੂੰ ਪਤਾ ਚੱਲਿਆ ਕਿ ਅਮਿਤ ਠਿੰਗਰਾ ਵਾਸੀ ਫਰੀਦਕੋਟ ਨੇ ਪਿਛਲੇ ਕਈ ਸਾਲਾਂ ਤੋਂ ਜਿਹੜੇ ਭੋਲੇ ਬਾਲੇ ਲੋਕੀ ਨੇ ਕਿਸਾਨ ਲੇਡੀਜ਼ ਜਿਹੜੇ ਵਰਕਿੰਗ professionals ਨੇ ਉਹਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਬੈਂਕ ਖਾਤਿਆਂ 'ਚ ਜਮ੍ਹਾਂ ਸੀਗੀ ਉਹਨੂੰ ਸਿਸਟਮੈਟਿਕ ਤਰੀਕੇ ਨਾਲ ਪਿਛਲੇ ਬਹੁਤ ਸਾਲਾਂ ਤੋਂ ਇਹਨੇ ਉਹਦਾ ਗਵਨ ਕੀਤਾ ਹੈ ਐਜ਼ ਆਫ ਨਾਓ ਔਨ ਰਿਕਾਰਡ ਸਾਡੇ ਕੋਲ 186 ਦਰਖਾਸਤਾਂ ਫਰੀਦਕੋਟ ਪੁਲਿਸ ਨੂੰ ਮੌਸੂਲ ਹੋਈ ਜੇਚ ਕਰੀਬਨ 14 ਕਰੋੜ ਰੁਪਏ ਦੀ ਜਿਹੜੀ ਇਲੇਜਿਟ ਠੱਗੀ ਦਾ ਜ਼ਿਕਰ ਕੀਤਾ ਗਿਆ ਹੈ ਕੰਜ਼ਰਵੇਟਿਵ ਐਸਟੀਮੇਟਸ ਇਹ ਕਹਿੰਦੇ ਨੇ ਆਲਦੋ ਅਨਕੰਜ਼ਰਵੇਟਿਵ ਐਸਟੀਮੇਟਸ ਜੇਚ ਜਿਹੜੀ ਲੋਕਾਂ ਦੀ ਸ਼ਿਕਾਇਤਾਂ ਹੈਗੀਆਂ ਉਹਦੇ ਹਿਸਾਬ ਨਾਲ ਤੇ ਇਹ ਠੱਗੀ ਇਸ ਤੋਂ 10 ਗੁਣਾ ਜ਼ਿਆਦਾ ਕਿਹਾ ਜਾ ਰਿਹਾ ਹੈ ਤਾਂ ਇਹਚ ਅਸੀਂ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਅਸੀਂ ਐਫ ਆਈ ਆਰ 21 ਤਾਰੀਖ ਨੂੰ ਇਮੀਡੀਏਟਲੀ ਰਜਿਸਟਰ ਕੀਤੀ ਬਿਨਾਂ ਦੇਰੀ ਦੇ ਔਰ ਐਫ ਆਈ ਆਰ ਨੰਬਰ 100 ਡੇਟਡ 21/7/25 ਅੰਡਰ ਸੈਕਸ਼ਨ 318 ਸਬਸੈਕਸ਼ਨ 4 316 ਸਬਸੈਕਸ਼ਨ 2 344 ਬੀ ਐਨ ਐਸ ਰਜਿਸਟਰ ਕੀਤੀ ਗਈ ਸਾਧਿਕ ਵਿਕੇ ਔਰ ਸੇਮ ਡੇ ਪ੍ਰੀਫੋਰਟ ਪੁਲਿਸ ਨੇ ਅਮਰ ਢਿੰਗਰਾ ਦਾ ਐਲਓਸੀ ਜਾਰੀ ਕਰਾਇਆ ਉਸ ਤੋਂ ਬਾਅਦ ਅਸੀਂ ਬੈਂਕ ਅਫੀਸ਼ੀਅਲਸ ਦੀ ਕੋਆਪਰੇਸ਼ਨ ਨਾਲ ਇਹ ਸਾਰੀ ਇਨਫੋਰਮੇਸ਼ਨ ਕਲੈਕਟ ਕੀਤੀ ਇਹਦੇ ਸਾਰੇ ਵੇਅਰ ਅਬਾਊਟਸ ਕਲੈਕਟ ਕੀਤੇ ਦ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਪਤਾ ਚੱਲਿਆ ਕਿ ਇਹਦੀ ਵਾਈਫ ਰੁਪਿੰਦਰ ਕੌਰ ਦੇ ਬੈਂਕ ਅਕਾਊਂਟਸ 'ਚ ਪਿਛਲੇ 1.5 ਸਾਲ ਦੀ ਟਰਾਂਜੈਕਸ਼ਨਸ 2 ਕਰੋੜ ਰੁਪਏ ਦੀ ਸੀ ਤਾਂ ਉਸ ਬੇਸਿਸ ਤੇ ਅਸੀਂ ਉਹਨੂੰ ਕੋ ਅਕਿਊਜ਼ਡ ਰੱਖਿਆ ਤੇ ਉਹਨੂੰ ਅਰੈਸਟ ਕੀਤਾ 24 ਜੁਲਾਈ ਨੂੰ ਉਸ ਤੋਂ ਬਾਅਦ ਉਹਦੀ ਜਿਹੜੀ ਗਹਿਨ ਪੁੱਛਗਛ ਹੋਈ ਔਰ ਫਰਦਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੋਈ ਖਾਤਿਆਂ ਦੀ ਪੜਤਾਲ ਹੋਈ ਇਹਦੀ ਜਿਹੜੀ ਲੋਕੇਸ਼ਨਸ ਚੈੱਕ ਕੀਤੀ ਗਈ ਇਹ ਬੜਾ ਛਾਤਰ ਬੰਦਾ ਸੀ ਇਨੇ ਬਹੁਤ ਜੇ ਮੋਬਾਈਲਸ ਰੱਖੇ ਹੋਏ ਸੀ ਤਾਂ ਇਹਨੇ ਆਪਣਾ ਇੱਕ ਸਾਡੀ ਧਿਆਨ ਚ ਆਇਆ ਕਿ ਇਹ ਠਿਕਾਣਾ ਵੀ ਇੱਥੇ ਫਰੀਦਕੋਟ ਵਿਖੇ ਬਣਾਇਆ ਹੋਇਆ ਸੀ ਜਿੱਥੇ ਇਹ ਰਹਿੰਦਾ ਸੀ ਬੈਂਕ ਬੈਂਕ ਜੇ ਕਿ ਮੈਂ ਬੈਂਕ ਜਾ ਰਹਾ ਹਾਂ ਇਹ ਆਪਣੀ ਫੈਮਿਲੀ ਨੂੰ ਕਹਿੰਦਾ ਸੀ ਤੇ ਉੱਥੇ ਜਾ ਕੇ ਇਹ ਸਾਰਾ ਜੋ ਇਹਨੇ ਸਿਸਟਮੈਟਿਕ ਗਵਨ ਕੀਤਾ ਹੈ ਉੱਥੇ ਕਰਦਾ ਸੀ ਇਹਦੇ ਉੱਥੇ ਫਿਰ ਅਸੀਂ ਉਹ ਜਿਹੜਾ ਠਿਕਾਣਾ ਹੈ ਉਹ ਅਸੀਂ ਬਰਸ ਕੀਤਾ ਉੱਥੋਂ ਜਿਹੜੀ ਮੋਬਾਈਲ ਡਿਵਾਈਸੇਸ ਜਾਂ ਇਲੈਕਟ੍ਰੋਨਿਕ ਡਿਵਾਈਸੇਸ ਸਾਨੂੰ ਸੀਜ਼ ਹੋਈ

ਅ ਬੈਂਕ ਦਾ ਅਰਕਨਾਲ ਇਹਨੇ ਠੱਗੀ ਕੀਤੀ ਹੈ ਕੱਲੇ ਕੱਲੇ ਦੀ ਅਸੀਂ ਤੈਹ ਤੱਕ ਜਾਵਾਂਗੇ ਤੇ ਸਾਡੀ ਪੂਰੀ ਕੋਸ਼ਿਸ਼ ਰਹੂਗੀ ਬੈਂਕ ਅਥਾਰਟिटीज ਨਾਲ ਮਿਲ ਕੇ ਕਿ ਜਿਹੜਾ ਇਹਨੇ ਗਬਨ ਕੀਤਾ ਹੈ ਮੈਕਸਿਮਮ ਬੰਨੈਨ ਨੂੰ ਅਸੀਂ ਉਹ ਵਾਪਸ ਉਹਨਾਂ ਦੀ ਮਿਹਨਤ ਦੀ ਕਮਾਈ ਅਸੀਂ ਵਾਪਸ ਦਿਲਵਾ ਪਾਈਏ ਇਹਨੇ ਆਪਣਾ ਸ਼ਾਤਰ ਦਿਮਾਗ ਇਸਤੇਮਾਲ ਕਰਦੇ ਹੋਏ 15 ਸਾਲ ਸੇ ਇਹ ਉਸੇ ਬੈਂਕ ਚ ਸੀ ਇਹਨੇ ਆਪਣੇ ਰਿਲੇਸ਼ਨਸ ਬਣਾਏ ਲੋਕਾਂ ਦਾ ਇਹਨੇ ਭਰੋਸਾ ਜਿੱਤਾ और बैंक पासबुक च ये पैसे लेके रख लेंदा सी ये एंट्री नहीं करता सी ये रफ एस्टीमेट्स के हिसाब से ये बहुत एक वड्डा एक फ्रॉड एक कहा जा रहा है इधर एग्जैक्ट जेड़ा नेचर है और कितना और इधर इधर तरीका ये कि वर्तदा सी वो ऐसी अगले आने वाले समय च ऐसी वो पूरा उदित है तक जावा में ये सारा कुछ पंद्रह साल से ये इसी ਬ੍ਰਾਂਚ ਪੋਸਟਡ ਸੋ ਜਿਹੜਾ ਗਵਰਨਰ ਕੈਨੇਡੀਅਨ ਹੋ ਸਕਦੇ ਦੇਖੀਏ ਇਹ ਇਹਦੀ ਜਿਹੜੀ ਵਾਈਫ ਹੈ ਇਹਦੀ ਇੱਕ ਪ੍ਰੀਲਿਮਿਨਰੀ ਇੱਕ ਇਨਵੋਲਵਮੈਂਟ ਆ ਰਹੀ ਕਿਉਂਕਿ ਉਹਦਾ ਖਾਤਾ ਵਧ ਰਤਿਆ ਗਿਆ ਹੈ ਬਾਕੀ ਇਹਦਾ ਜੋ ਜੋ ਅਕੰਪਲਿਸ ਹੈ ਹੁਣ ਇਹਨੂੰ ਅਸੀਂ ਰਿਮਾਂਡ ਤੇ ਲੈ ਕੇ ਅੱਗੇ ਦੇਖਾਂਗੇ ਬੈਂਕ ਦੇ ਅਧਿਕਾਰੀ